70-30 ਦੀ ਰੇਸ਼ੀਓ ਅਸੀਂ ਵੰਡ ਸਕਦੇ ਹਾਂ ਕਿ 30% ਨੈਚੁਰਲ ਇਹਦੇ ਵਿੱਚ ਯੋਗਦਾਨ ਪਿਆ ਹੈ, ਕੁਦਰਤੀ ਪਿਆ ਹੈ, ਪਰ ਜਿਹੜਾ 70% ਆ ਉਹ ਜਿਹੜੀ ਮਿਸਮੈਨੇਜਮੈਂਟ ਹੋਈ ਹੈ ਨਾ ਸਾਡੀ ਸਰਕਾਰਾਂ ਵੱਲੋਂ ਕਹਿ ਲਓ। ਸਰਕਾਰਾਂ ਦਾ ਇਸ ਕਰਕੇ ਹਰ ਥਾਂ ਤੇ ਨਾਂ ਆਉਂਦਾ ਕਿਉਂਕਿ ਉਹਨਾਂ ਦੇ ਅਧੀਨ ਉਹ ਸਾਰੀਆਂ ਚੀਜ਼ਾਂ ਆਉਣੀਆਂ ਨੇ, ਪਰ ਪੰਜਾਬ ਸਰਕਾਰ ਮੈਨੂੰ ਲੱਗਦਾ ਸ਼ਾਇਦ ਉਹਦੇ ਵਿੱਚੋਂ ਵੀ ਉਸ ਤਰੀਕੇ ਦੇ ਵਿੱਚੋਂ ਬਾਹਰ ਨਿਕਲ ਜਾਂਦੀ, ਕਿਉਂਕਿ ਇਹਨਾਂ ਦੇ ਹੱਥ ਪੱਲੇ ਤੇ ਹੈ ਕੁਝ ਨਹੀਂ। ਕੋਈ ਇੱਕ ਬੰਦਾ ਆਰਡਰ ਨਹੀਂ ਦਿੰਦਾ ਕਿ ਬਟਨ ਨੱਪ ਕੇ ਪੰਜਾਬ ਨੂੰ ਡੋਬ ਦਿਓ। ਜਿਹੜੀ ਇੱਕ ਲੌਂਗ ਟਰਮ ਮਿਸਮੈਨੇਜਮੈਂਟ ਆ ਰਹੀ ਹੈ ਨਾ, ਉਹ ਬਦਨੀਤੀ ਹੈ। ਜਦੋਂ ਤੁਸੀਂ ਮੈਨੇਜਮੈਂਟ ਠੀਕ ਨਹੀਂ ਕਰਦੇ, ਇਹਦਾ ਮਤਲਬ ਫਿਰ ਉੱਥੇ ਬਦਨੀਤੀ ਪਈ ਆ। ਉਹਨੂੰ ਲੋਕ ਕੋਸਦੇ ਨੇ ਵੀ ਭਾਈ ਜਦੋਂ ਇੱਕ ਪਿੰਡ ਦੇ ਵਿੱਚ ਬੈਠਾ ਖੁਰਲੀ 'ਚ ਪੱਠੇ ਸੁੱਟਣ ਵਾਲਾ ਬੰਦਾ ਦੱਸਣ ਵੀ ਭਾਈ ਇਦਾਂ ਕਰ ਲਓ, ਤੇ ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਸਾਰੀ ਮੈਨੇਜਮੈਂਟ, ਤੁਹਾਡਾ ਤੇ ਨਾਂ ਹੀ ਮੈਨੇਜਮੈਂਟ ਦਾ ਪਿਆ। ਪੰਜਾਬ ਦੇ ਲੋਕਾਂ ਕੋਲ ਦੋ ਰਸਤੇ ਨੇ, ਜਾਂ ਤੇ ਜਿਹੜੇ ਹਾਲਾਤ ਬਣੇ ਨੇ ਇਹਦੀ ਆਦਤ ਪਾ ਲਈਏ, ਹਰ ਸਾਲੀ 2 ਸਾਲੀ 5 ਸਾਲੀ ਇਦਾਂ ਹੀ ਟਰੈਕਟਰ ਟਰਾਲੀਆਂ ਚੁੱਕ ਕੇ ਇਦਾਂ ਹੀ ਔਖੇ ਸੌਖੇ ਹੋ ਕੇ ਆਪਣਿਆਂ ਦੀ ਮਦਦ ਕਰਦੇ ਰਹੀਏ, ਕਿਸ਼ਤੀਆਂ ਦੀ ਕਮੀ ਪਈ ਆਉਣ ਵਾਲੇ ਦਿਨਾਂ 'ਚ ਕਿਸ਼ਤੀਆਂ ਵਧਾ ਲਈਏ ਤੇ ਇਹਦੇ ਆਦੀ ਹੋ ਜਾਈਏ। ਦੂਸਰਾ ਇਹ ਆ ਵੀ ਆਪਣੀ ਸੋਵਰੈਨਿਟੀ ਦੇ ਲਈ ਸੰਘਰਸ਼ ਕਰੋ। ਜਿਹੜੀਆਂ ਚੀਜ਼ਾਂ ਸਾਡੇ ਤੋਂ ਬਾਹਰ ਪਈਆਂ ਨੇ, ਨੁਕਸਾਨ ਦੀ, ਜਦੋਂ ਅਸੀਂ ਸੋਵਰੈਨਿਟੀ ਦੀ ਗੱਲ ਕਰਦੇ ਸਾਨੂੰ ਦੁਨੀਆ ਕਹਿੰਦੀ ਵੀ ਤੁਸੀਂ ਨੁਕਸਾਨ ਕਰਾਓਗੇ, ਆਹ ਹੁਣ ਥੋੜਾ ਨੁਕਸਾਨ ਹੈ।
ਬਿਆਨਬਾਜ਼ੀਆਂ ਹੋਈਆਂ ਔਰ ਐਮਐਲਏਜ਼ ਦਾ ਬਿਹੇਵੀਅਰ ਰਿਹਾ ਜਿਹੜਾ, ਤੁਹਾਨੂੰ ਲੱਗਦਾ ਇਹ ਹੋਰ ਤਕਲੀਫ ਦੇ ਰਿਹਾ ਲੋਕਾਂ ਨੂੰ ਕਿ ਰੀਲਾਂ ਬਣਾਉਣ ਤੱਕ ਸੀਮਤ ਹੈ? ਇੱਕ ਐਮਐਲਏ ਕਹਿ ਰਿਹਾ ਕਿ ਕਿਸ਼ਤੀ 'ਚ ਬੈਠਾ ਹੋਇਆ ਕਹਿ ਰਿਹਾ ਕਿ ਅਸੀਂ ਕਰੂਜ਼ 'ਚ ਜਾਂਦੇ ਹਾਂ ਤਾਂ ਇਹੋ ਜਿਹਾ ਮਾਹੌਲ ਹੁੰਦਾ ਉੱਥੇ।
ਇੱਕ ਮੌਕਾ ਜਿਹਾ ਬਣ ਗਿਆ ਨਾ ਵੀ ਨਹੀਂ ਹਰ ਬੰਦੇ ਦਾ ਯਾਰ ਹੁਣ ਜਾਣਾ ਜ਼ਰੂਰੀ ਹੈ, ਜੇ ਨਾ ਗਏ ਤਾਂ ਲੋਕ ਗਾਲਾਂ ਕੱਢਣਗੇ। ਜਿਹੜੀ ਡਰ ਦੀ ਪੋਲਿਟਿਕਸ ਹੈ ਇਹਨਾਂ ਲੋਕਾਂ ਦੀ, ਇਹ ਖਤਰਨਾਕ ਹੈ।
ਸੋਹਣੀ ਗੱਲ ਕੀਤੀ ਤੁਸੀਂ।
ਹਾਂ, ਇਹ ਡਰ ਦੀ ਪੋਲਿਟਿਕਸ ਨਾ ਕਰਨ, ਇਹ ਜ਼ਰੂਰਤ ਦੀ ਪੋਲਿਟਿਕਸ ਕਰਨ ਜੋ ਲੋਕਾਂ ਦੀ ਜ਼ਰੂਰਤ ਦੀ ਪੋਲਿਟਿਕਸ ਹੈ। ਸੋ ਇਹ ਜਿੰਨੇ ਐਮਐਲਏ ਆ ਰਹੇ ਨੇ, ਇਹ ਡਰ ਦੀ ਪੋਲਿਟਿਕਸ। ਬਾਜਵਾ ਸਾਹਿਬ ਦੀ ਸ਼ਾਇਦ ਉਹ ਵੀ ਉਹ ਗੱਡੀ ਦੀ ਵਾਲੀ ਚ ਉਹ 'ਚ ਬੰਦੇ 9 ਪੈਂਦੇ ਨੇ ਤੇ ਉਹ 6 ਬੰਦੇ ਤੁਸੀਂ ਆਪਣੇ ਲੈ ਕੇ ਵਿੱਚ ਵੜ ਗਏ ਤੇ ਮੈਨੂੰ ਦੱਸੋ ਕੱਢ ਕੇ ਕਿਹਨੂੰ ਲਿਆਉਣਾ? ਵੀ ਤੁਸੀਂ ਬਾਹਰੋਂ ਹਰੀ ਝੰਡੀ ਦੇ ਦਿਓ ਵੀ ਚਲੋ ਤੁਸੀਂ ਲਿਆਂਦੀਆਂ, ਜੇ ਤੁਹਾਡੇ ਰਾਹੀਂ ਕਿਤੇ ਆਈਆਂ, ਤੁਸੀਂ ਬਾਹਰੋਂ ਝੰਡੀ ਦੇ ਦਿਓ ਵੀ ਅਸੀਂ ਆਏ ਹਾਂ ਤੇ ਇਹਦੇ 'ਚ ਇੱਕ ਡਰਾਈਵਰ ਤੇ ਲੋਕਲ ਬਾਲੋ ਤੇ ਤੁਸੀਂ ਬੰਦੇ ਕੱਢੋ। ਜੇ 6 ਬੰਦੇ ਆਪਣੇ ਲੈ ਕੇ ਵਿੱਚ ਬਹਿ ਗਏ ਤਾਂ ਤੁਸੀਂ ਕੱਢ ਕੇ ਕਿਸੇ ਨੂੰ ਕੀ ਲਿਆਉਣਾ? ਲੋਕਾਂ ਦੇ ਤੇ ਆਫਤ ਬਣੀ ਪਈ ਆ ਤੇ ਤੁਹਾਡੇ ਭਾਅ ਦੀ ਪਿਕਨਿਕ ਹੋਈ ਪਈ ਹੈ। ਤੇ ਇਹ ਫਿਰ ਕਈ ਵਾਰੀ ਜੇ ਕੋਈ ਕਹਿ ਦੇ ਵੀ ਪਿਕਨਿਕ ਮਨਾਉਣ ਜਾਂਦੇ ਨੇ ਤੇ ਫਿਰ ਗੁੱਸਾ ਲੱਗਣਾ, ਪਰ ਇਹੋ ਜਿਹੇ ਲੋਕ ਹੀ ਨੇ ਚੰਦ ਜਿਹੜੇ ਵਿੱਚੋਂ ਇਹਦੇ ਚੋਂ ਸ਼ਾਇਦ ਦੁੱਖ ਚੋਂ ਮਜ਼ੇ ਭਾਲਦੇ ਨੇ ਵਿੱਚੋਂ ਇਹਦੇ।
ਅਜਨਾਲੇ ਦੇ ਸੱਕੀ ਨਾਲੇ ਦੇ ਨਾਲ ਦਲ ਖਾਲਸਾ ਦੇ ਵੱਲੋਂ ਇੱਥੇ ਬੇਸ ਕੈਂਪ ਆਪਣਾ ਬਣਾਇਆ ਗਿਆ। ਇੱਥੋਂ ਲੰਗਰ ਪਾਣੀ ਔਰ ਬਾਕੀ ਮਦਦ ਜਿਹੜੀ ਹੈ ਕੋਆਰਡੀਨੇਟ ਕਰਕੇ ਸਾਰਿਆਂ ਦੇ ਨਾਲ ਕੋਆਰਡੀਨੇਟ ਹੋ ਰਿਹਾ। ਹੁਣੇ ਸਰਵਨ ਸਿੰਘ ਪੰਧੇਰ ਹੁਣੇ ਆਏ ਸੀ, ਉਹਨਾਂ ਦਾ ਸਾਹਮਣੇ ਕੈਂਪ ਸੀਗਾ, ਉਹ ਪਰਾਂ ਲੈ ਗਏ ਕਿਉਂਕਿ ਥੋੜਾ ਇੱਥੇ ਪ੍ਰੋਬਲਮ ਆ ਰਹੀ ਸੀ। ਤਾਂ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਟੈਕਨੀਕਲ ਗੱਲਾਂ ਜਿਹੜੀਆਂ ਆਪਾਂ ਕੱਲ੍ਹ ਤੋਂ ਕਰ ਰਹੇ ਹਾਂ ਕਿ ਅਕਸਰ ਪੰਜਾਬ ਦੇ ਨਾਲ ਇਹ ਕਨਸਪੀਰੇਸੀ ਹੋਈ ਹੈ, ਕੋਈ ਕਨਸਪੀਰੇਸੀ ਥਿਊਰੀ ਹੈ ਜਾਂ ਫਿਰ ਸਿਰਫ ਨੈਚੁਰਲ ਕਲੈਮਿਟੀ ਹੈ ਕਿ ਕੁਦਰਤੀ ਆਪਦਾ ਦੇ ਤਹਿਤ ਸਾਡੇ ਹਾਲਾਤ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਓਪੀਨੀਅਨ ਹੈ, ਇਹ ਹੜ੍ਹਾਂ ਨੂੰ ਸਿੰਪਲ ਆਪਾਂ ਜਿਵੇਂ ਪਹਿਲਾਂ ਦੇਖਦੇ ਆਏ ਹਾਂ ਕਿ ਕੁਦਰਤੀ ਆਪਦਾ ਹੋ ਗਈ ਜਾਂ ਸਾਨੂੰ ਇਸ ਤੋਂ ਬਿਯੋਂਡ ਸੋਚਣਾ ਪਊਗਾ?
ਨਹੀਂ, ਮੇਰੇ ਹਿਸਾਬ ਨਾਲ ਇਹ ਮਿਕਸਚਰ ਆ, ਇਹ ਇਕੱਲਾ ਨੈਚੁਰਲ ਜਿਹੜਾ ਡਿਜ਼ਾਸਟਰ ਨਹੀਂ ਹੈਗਾ, ਇਹ man made plus natural disaster ਹੋਇਆ।
ਜੇ ਇਹਨੂੰ ਗਲਤ ਨਾ ਬੋਲਣਾ ਹੋਵੇ ਤੇ ਇਹ 70-30 ਦੀ ਰੇਸ਼ੀਓ ਅਸੀਂ ਵੰਡ ਸਕਦੇ ਹਾਂ ਕਿ 30% ਨੈਚੁਰਲ ਇਹਦੇ ਵਿੱਚ ਯੋਗਦਾਨ ਪਿਆ ਹੈ, ਕੁਦਰਤੀ ਪਿਆ ਹੈ, ਪਰ ਜਿਹੜਾ 70% ਆ ਉਹ ਜਿਹੜੀ ਮਿਸਮੈਨੇਜਮੈਂਟ ਹੋਈ ਹੈ ਨਾ ਸਾਡੀ ਸਰਕਾਰਾਂ ਵੱਲੋਂ ਕਹਿ ਲਓ, ਸਰਕਾਰਾਂ ਦਾ ਇਸ ਕਰਕੇ ਹਰ ਥਾਂ ਤੇ ਨਾਂ ਆਉਂਦਾ ਕਿਉਂਕਿ ਉਹਨਾਂ ਦੇ ਅਧੀਨ ਉਹ ਸਾਰੀਆਂ ਚੀਜ਼ਾਂ ਆਉਣੀਆਂ ਨੇ, ਪਰ ਪੰਜਾਬ ਸਰਕਾਰ ਮੈਨੂੰ ਲੱਗਦਾ ਸ਼ਾਇਦ ਉਹਦੇ ਵਿੱਚੋਂ ਵੀ ਉਸ ਤਰੀਕੇ ਦੇ ਵਿੱਚੋਂ ਬਾਹਰ ਨਿਕਲ ਜਾਂਦੀ, ਕਿਉਂਕਿ ਇਹਨਾਂ ਦੇ ਹੱਥ ਪੱਲੇ ਤੇ ਹੈ ਕੁਝ ਨਹੀਂ। ਜਿਹੜਾ ਡੈਮਾਂ ਦਾ ਪ੍ਰਬੰਧ ਜਿਸ ਤਰੀਕੇ ਨਾਲ ਮਿਸਮੈਨੇਜਮੈਂਟ ਕੀਤੀ ਗਈ ਹੈ, ਜਾਂ ਪਿਛਲੇ ਤਕਰੀਬਨ 10 ਸਾਲ ਤੋਂ ਤਾਂ ਅਸੀਂ ਵੇਖਦੇ ਪਏ ਨਾ, 3-10 ਸਾਲਾਂ ਦੇ ਵਿੱਚ ਤੀਜਾ ਚੌਥਾ ਇਹ ਹੱਲਾ ਹੈ ਪੰਜਾਬ ਦੇ ਉੱਤੇ। ਸੋ ਇਹ ਦੋਵੇਂ ਚੀਜ਼ਾਂ ਮਿਲ ਕੇ ਹੋਈਆਂ ਨੇ, ਪਰ ਜਿਹੜੀ ਬਦਨੀਤੀ ਆ ਵਾਰ-ਵਾਰ, ਕਿਉਂਕਿ ਲੋਕ ਵੀ ਕਹਿੰਦੇ ਨੇ ਵੀ ਇਹ ਸਾਡੇ ਨਾਲ ਜਾਣ ਕੇ ਕੀਤਾ ਗਿਆ। ਮੈਂ ਇਹ ਸਮਝਦਾ ਵੀ ਕੋਈ ਇੱਕ ਬੰਦਾ ਆਰਡਰ ਨਹੀਂ ਦਿੰਦਾ ਕਿ ਬਟਨ ਨੱਪ ਕੇ ਪੰਜਾਬ ਨੂੰ ਡੋਬ ਦਿਓ। ਜਿਹੜੀ ਇੱਕ ਲੌਂਗ ਟਰਮ ਮਿਸਮੈਨੇਜਮੈਂਟ ਆ ਰਹੀ ਹੈ ਨਾ, ਉਹ ਬਦਨੀਤੀ ਆ। ਜਦੋਂ ਤੁਸੀਂ ਮੈਨੇਜਮੈਂਟ ਠੀਕ ਨਹੀਂ ਕਰਦੇ, ਇਹਦਾ ਮਤਲਬ ਫਿਰ ਉੱਥੇ ਬਦਨੀਤੀ ਪਈ ਆ, ਉਹਨੂੰ ਲੋਕ ਕੋਸਦੇ ਨੇ ਵੀ ਭਾਈ ਜਦੋਂ ਇੱਕ ਪਿੰਡ ਦੇ ਵਿੱਚ ਬੈਠਾ ਖੁਰਲੀ 'ਚ ਪੱਠੇ ਸੁੱਟਣ ਵਾਲਾ ਬੰਦਾ ਦੱਸਣ ਵੀ ਭਾਈ ਇਦਾਂ ਕਰ ਲਓ, ਤੇ ਤੁਸੀਂ ਤਾਂ ਇੰਨੇ ਪੜ੍ਹੇ ਲਿਖੇ ਹੋ, ਤੁਹਾਡੇ ਕੋਲ ਸਾਰੀ ਮੈਨੇਜਮੈਂਟ, ਤੁਹਾਡਾ ਤੇ ਨਾਂ ਹੀ ਮੈਨੇਜਮੈਂਟ ਦਾ ਪਿਆ, ਤੇ ਜੇ ਤੁਸੀਂ ਨਹੀਂ ਮੈਨੇਜ ਕਰਨਾ ਤੇ ਫਿਰ ਤੁਹਾਡਾ ਕੰਮ ਕੀ ਉੱਥੇ ਬੈਠੇ?
ਕੀ ਇਹ ਪੋਲੀਟੀਕਲ ਫੇਲੀਅਰ ਹੈ?
ਬਿਲਕੁਲ ਹੈ, ਇਹਦੇ 'ਚ ਰਹਿ ਕੇ ਗਿਆ। ਔਰ ਮਤਲਬ ਜਿਹੜਾ ਪੰਜਾਬ ਦੇ ਪਾਣੀਆਂ ਦਾ ਪ੍ਰਬੰਧ ਜਿਸ ਤਰੀਕੇ ਨਾਲ ਗਿਆ ਆ, ਚਾਹੇ ਉਹ ਪਿੱਛੋਂ ਲੌਂਗੋਵਾਲ ਤੋਂ ਲੈ ਕੇ ਜਿੰਨਾ ਇੱਥੇ ਤੱਕ ਕੈਪਟਨ ਅਮਰਿੰਦਰ ਸਿੰਘ ਰਾਹੀਂ ਹੁੰਦੀ ਹੈ ਜਿਹੜੀ ਸਾਰੀ ਪਹੁੰਚਦੀ ਆ ਲੜੀ, ਉਹ ਸਾਰੀ ਪੋਲੀਟੀਕਲ ਲਾਈਨ ਹੀ ਆ। ਤੇ ਜਿੰਨੇ ਵੀ ਚੀਜ਼ਾਂ ਨੇ ਪੋਲੀਟੀਕਲ ਕਨਫਲਿਕਟਸ ਜਿਹੜੇ ਪੰਜਾਬ ਦੇ ਤੇ ਦਿੱਲੀ ਦੇ ਪਏ ਹੋਏ ਨੇ, ਉਹਦੇ ਵਿੱਚੋਂ ਇਹ ਸਾਰੀ ਚੀਜ਼ ਅੱਗੇ ਵਧੀ ਆ। ਇਹਨੂੰ ਅਸੀਂ ਬੇਸ਼ੱਕ ਤੋੜ ਕੇ ਵੇਖ ਲਈਏ ਜੀ, ਉੱਥੇ ਸਮਝੌਤਾ ਹੋ ਗਿਆ, ਉੱਥੇ ਇੱਕ ਲੜੀ ਤਹਿਤ ਜਿਹੜਾ ਸਮਝੌਤਾ ਚੱਲਦਾ ਪਿਆ ਸਾਰਾ, ਜਿਹਦੇ ਵਿੱਚ ਵਾਰ-ਵਾਰ ਜਿਹੜੀ ਪੋਲੀਟੀਕਲ ਫੇਲੀਅਰਸ ਹੋਇਆ ਪੰਜਾਬ ਦੀ ਲੀਡਰਸ਼ਿਪ ਦਾ, ਚਾਹੇ ਉਹਨਾਂ ਨੇ ਆਪਣੀ ਨਿੱਜੀ ਕਰਜ਼ਿਆਂ ਕਾਰਨ ਕੀਤਾ ਹੋਵੇ, ਚਾਹੇ ਉਹਨਾਂ ਦੀ ਪੋਲੀਟੀਕਲ ਸਮਝ 'ਚ ਹੋਇਆ ਹੋਵੇ, ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਮਿਲਾ ਕੇ ਜਿਹੜਾ ਆ ਉਹ ਮਤਲਬ ਹੁਣ ਤੇ ਮਿਲ ਗੋਬਾ ਜਿਹਾ ਹੋ ਗਿਆ। ਹੁਣ ਕਿਹੜੀ ਕਿਹੜੀ ਚੀਜ਼ ਤੇ ਕਿਹਨੂੰ ਕਿਹਨੂੰ ਕੋਸੀਏ? ਪੁਰਾਣਿਆਂ ਨੂੰ ਕੋਸਦੇ ਆਏ, ਹੁਣ ਨਵਿਆਂ ਨੂੰ ਵੀ ਬਰਾਬਰ ਤੇ ਗਾਲਾਂ ਪਈ ਜਾਂਦੀਆਂ। ਉਹਨਾਂ ਦੇ ਜਿਹੜੇ ਅੱਗੇ ਪਏ ਆ ਵੱਟੇ ਆ, ਇਹਨਾਂ ਕੋਲੋਂ ਵੀ ਨਹੀਂ ਬਾਹਰ ਨਿਕਲਣ ਡੇ।
ਹੱਲ ਕੀ ਹੈ?
ਸੌ ਹੱਥ ਰਸਾ ਸਿਰੇ ਤੇ ਗੰਢ। ਜੇ ਤੁਸੀਂ ਮੈਨੂੰ ਪੁੱਛੋਗੇ ਤਾਂ ਜਦੋਂ ਤੱਕ ਪੰਜਾਬ ਦੇ ਕੋਲ ਆਪਣੀ ਸੋਵਰੈਨਿਟੀ ਨਹੀਂ ਨਾ ਹੁੰਦੀ, ਇਹ ਪੰਜਾਬ ਨੂੰ ਇਦਾਂ ਹੀ ਇਹਨਾਂ ਦੀ ਆਦਤ ਪਾ ਲੈਣੀ ਚਾਹੀਦੀ ਹੜ੍ਹਾਂ ਹੁੜਾਂ ਦੀ। ਠੀਕ ਹੈ, ਮੈਨੂੰ ਅੱਗੇ ਸਵੇਰੇ ਵੀ ਕਿਸੇ ਸੱਜਣ ਨੇ ਪੁੱਛਿਆ ਵੀ ਤੁਸੀਂ ਇਹਦਾ ਹੱਲ ਕੀ ਪੁੱਛਦੇ ਹੋ। ਪੰਜਾਬ ਦੇ ਲੋਕਾਂ ਕੋਲ ਦੋ ਰਸਤੇ ਨੇ, ਜਾਂ ਤੇ ਜਿਹੜੇ ਹਾਲਾਤ ਬਣੇ ਨੇ ਇਹਦੀ ਆਦਤ ਪਾ ਲਈਏ, ਹਰ ਸਾਲੀ 2 ਸਾਲੀ 5 ਸਾਲੀ ਇਦਾਂ ਹੀ ਟਰੈਕਟਰ ਟਰਾਲੀਆਂ ਚੁੱਕ ਕੇ ਇਦਾਂ ਹੀ ਔਖੇ ਸੌਖੇ ਹੋ ਕੇ ਆਪਣਿਆਂ ਦੀ ਮਦਦ ਕਰਦੇ ਰਹੀਏ, ਕਿਸ਼ਤੀਆਂ ਦੀ ਕਮੀ ਪਈ, ਆਉਣ ਵਾਲੇ ਦਿਨਾਂ 'ਚ ਕਿਸ਼ਤੀਆਂ ਵਧਾ ਲਈਏ ਤੇ ਇਹਦੇ ਆਦੀ ਹੋ ਜਾਈਏ। ਦੂਸਰਾ ਇਹ ਆ ਵੀ ਆਪਣੀ ਸੋਵਰੈਨਿਟੀ ਦੇ ਲਈ ਸੰਘਰਸ਼ ਕਰੋ। ਜਿਹੜੀਆਂ ਚੀਜ਼ਾਂ ਸਾਡੇ ਤੋਂ ਬਾਹਰ ਪਈਆਂ ਨੇ ਨੁਕਸਾਨ ਦੀ, ਜਦੋਂ ਅਸੀਂ ਸੋਵਰੈਨਿਟੀ ਦੀ ਗੱਲ ਕਰਦੇ ਸਾਨੂੰ ਦੁਨੀਆ ਕਹਿੰਦੀ ਵੀ ਤੁਸੀਂ ਨੁਕਸਾਨ ਕਰਾਓਗੇ। ਆਹ ਹੁਣ ਥੋੜਾ ਨੁਕਸਾਨ ਹੈ, ਇਹਦੀ ਭਰਪਾਈ ਕਿਹਨੇ ਕਰਨੀ? ਸੋ ਨੁਕਸਾਨ ਤੇ ਲਗਾਤਾਰ ਹੋ ਰਿਹਾ। ਸਿਆਣੇ ਕਹਿੰਦੇ ਹੁੰਦੇ ਵੀ ਜੇ ਪਸੀਨਾ ਵਹਾਉਣ ਹੀ ਲੱਗੇ ਤੇ ਇੱਕ ਵਾਰੀ ਦੱਬ ਕੇ ਫਿਰ ਵਹਾ ਹੀ ਲਓ, ਫਿਰ ਕੱਲ੍ਹ ਨੂੰ ਫਿਰ ਦੁਪਹਿਰੇ ਪੱਖੇ ਥੱਲੇ ਕੱਟ ਲਿਓ। ਸੋ ਉਹੀ ਹਾਲ ਸਾਡਾ ਇੱਥੇ ਹੋਣ ਡਿਆ ਵੀ ਜੇ ਸੋਵਰੈਨਿਟੀ ਲਈ ਸ਼ਾਇਦ ਅਸੀਂ ਇੰਨਾ ਨੁਕਸਾਨ ਝੱਲ ਲੈਂਦੇ ਹੁੰਦੇ ਤੇ ਬਾਅਦ ਸ਼ਾਇਦ ਅੱਜ ਇਹੋ ਜਿਹਾ ਨੁਕਸਾਨ ਨਾ ਝੱਲਣਾ ਪੈਂਦਾ।
ਜਿਵੇਂ ਬਿਆਨਬਾਜ਼ੀਆਂ ਹੋਈਆਂ ਔਰ ਐਮਐਲਏਜ਼ ਦਾ ਬਿਹੇਵੀਅਰ ਰਿਹਾ ਜਿਹੜਾ, ਤੁਹਾਨੂੰ ਲੱਗਦਾ ਇਹ ਹੋਰ ਤਕਲੀਫ ਦੇ ਰਿਹਾ ਲੋਕਾਂ ਨੂੰ ਕਿ ਰੀਲਾਂ ਬਣਾਉਣ ਤੱਕ ਸੀਮਤ ਹੈ? ਇੱਕ ਐਮਐਲਏ ਕਹਿ ਰਿਹਾ ਕਿ ਕਿਸ਼ਤੀ 'ਚ ਬੈਠਾ ਹੋਇਆ ਕਹਿ ਰਿਹਾ ਕਿ ਅਸੀਂ ਕਰੂਜ਼ 'ਚ ਜਾਂਦੇ ਹਾਂ ਤਾਂ ਇਹੋ ਜਿਹਾ ਮਾਹੌਲ ਹੁੰਦਾ ਉੱਥੇ।
ਵੇਖੋ ਜੀ, ਕੱਲ੍ਹ ਵੀ ਜਦੋਂ ਅਸੀਂ ਇੱਥੇ ਆਏ ਆ ਨਾ, ਜਾਖੜ ਸਾਹਿਬ ਆਏ, ਔਜਲਾ ਸਾਹਿਬ ਆਏ, ਅੱਜ ਚਲੋ ਭਾਜੀ ਮੰਨੇ ਹੋਣੀ ਇੱਥੇ ਆਏ ਆ। ਮੈਂ ਇਸ ਗੱਲੋਂ ਇੰਨੀ ਕੁ ਗੱਲ ਦੀ ਜ਼ਰੂਰ ਤਾਰੀਫ ਕਰਦਾ ਵੀ ਇਹ ਕੱਲ੍ਹ ਜੇ ਹੋ ਕੇ ਗਏ ਤਾਂ ਅੱਜ ਦੁਬਾਰਾ ਰਸਦ ਪਾਣੀ ਥੋੜ੍ਹਾ ਬਹੁਤਾ ਲੈ ਕੇ ਮੁੜੇ ਨੇ, ਠੀਕ ਹੈ। ਸੁਖਬੀਰ ਬਾਦਲ ਕੱਲ੍ਹ ਆਏ, ਸੁਖਬੀਰ ਬਾਦਲ ਸਾਹਿਬ ਤੇ ਉਹ ਉੱਥੋਂ ਪੁਲ ਤੋਂ ਹੀ ਬਿਆਨ ਦੇ ਕੇ ਮੁੜ ਗਏ। ਜਾਖੜ ਸਾਹਿਬ ਗਏ, ਜਿੱਥੇ ਤੱਕ ਪਾਣੀ ਸੀ ਉੱਥੇ ਤੱਕ ਗਏ, ਉੱਥੇ ਮੀਡੀਆ ਇਕੱਠਾ ਕੀਤਾ, ਬਿਆਨ ਦਿੱਤਾ ਤੇ ਵਾਪਸ ਚਲੇ ਗਏ। ਇਹ ਜਿਹੜੀ ਮਜਬੂਰੀ ਇਹਨਾਂ ਦੀ ਬਣੀ ਆ ਨਾ ਵੀ ਸਾਨੂੰ ਮਤਲਬ ਲੋਕਾਂ ਦੇ ਜਾਣਾ ਪੈਣਾ, ਤੇ ਜਿਹੜੇ ਜਾ ਕੇ ਤੇ ਬਿਆਨ ਦੇ ਕੇ ਤੇ ਵਾਪਸ ਮੁੜ ਜਾਂਦੇ, ਤੇ ਇਹਦੇ ਨਾਲੋਂ ਬੈਟਰ ਸੀ ਵੀ ਜੇ ਪਤਾ ਹੈ ਤੁਹਾਨੂੰ ਉੱਥੇ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ, ਤੁਸੀਂ ਸਗੋਂ ਜਿੰਨਾ ਤੁਹਾਡੇ ਕੋਲ ਸਰਮਾਇਆ ਰਿਸੋਰਸਿਸ ਨੇ, ਤੁਸੀਂ ਜ਼ਰੂਰਤ ਦੀਆਂ ਚੀਜ਼ਾਂ ਲੈ ਕੇ ਪਹੁੰਚਦੇ ਤੇ ਆ ਕੇ ਲੋਕਾਂ ਨੂੰ ਕਹਿੰਦੇ ਕਿ ਭਾਈ ਇਹਨੂੰ ਵਰਤੋ, ਬੇਸ਼ੱਕ ਤੁਸੀਂ ਫਿਰ ਘਰ ਚਲ ਜਾਂਦੇ। ਪਰ ਜਿਹੜੀ ਇੱਕ ਮੌਕਾ ਜਿਹਾ ਬਣ ਗਿਆ ਨਾ ਵੀ ਨਹੀਂ ਹਰ ਬੰਦੇ ਦਾ ਯਾਰ ਹੁਣ ਜਾਣਾ ਜ਼ਰੂਰੀ ਹੈ, ਜੇ ਨਾ ਗਏ ਤਾਂ ਲੋਕ ਗਾਲਾਂ ਕੱਢਣਗੇ, ਜਿਹੜੀ ਡਰ ਦੀ ਪੋਲਿਟਿਕਸ ਹੈ ਇਹਨਾਂ ਲੋਕਾਂ ਦੀ, ਇਹ ਖਤਰਨਾਕ ਆ।
ਸੋਹਣੀ ਗੱਲ ਕੀਤੀ।
ਹਾਂ, ਇਹ ਡਰ ਦੀ ਪੋਲਿਟਿਕਸ ਨਾ ਕਰਨ, ਇਹ ਜ਼ਰੂਰਤ ਦੀ ਪੋਲਿਟਿਕਸ ਕਰਨ ਜੋ ਲੋਕਾਂ ਦੀ ਜ਼ਰੂਰਤ ਦੀ ਪੋਲਿਟਿਕਸ ਹੈ। ਸੋ ਇਹ ਜਿੰਨੇ ਐਮਐਲਏ ਆ ਰਹੇ ਨੇ, ਇਹ ਡਰ ਦੀ ਪੋਲਿਟਿਕਸ ਆ, ਔਰ ਡਰ ਦੇ ਵਿੱਚ ਹੁਣ ਫਿਰ ਮਿਕਸਚਰ ਹੋ ਰਿਹਾ ਮੀਡੀਆ ਦਾ। ਫਿਰ ਵੀ ਚਲੋ ਆਏ ਤੇ ਆਏ ਆ, ਫਿਰ ਜੇ ਆਏ ਆ ਬੇੜੀ 'ਚ ਹੁੰਦਾ ਹੁਣ ਕੀ, ਅਸਲ ਦੇ ਵਿੱਚ ਤੇ ਬੇੜੀਆਂ ਪਾਈਆਂ ਨੇ ਭਈ ਜਿਹੜੇ ਫਸੇ ਨੇ ਉਹਨਾਂ ਨੂੰ ਕੱਢਣ ਦੇ ਲਈ। ਉਹ ਹੁੰਦਾ ਕੀ ਆ ਵੀ ਉਹ ਜਿਵੇਂ ਉਹ ਬਾਜਵਾ ਸਾਹਿਬ ਦੀ ਸ਼ਾਇਦ ਉਹ ਵੀ ਉਹ ਗੱਡੀ ਦੀ ਵਾਲੀ ਚਾਬੀ, ਉਹ 'ਚ ਬੰਦੇ 9 ਪੈਂਦੇ ਨੇ ਤੇ ਉਹ 6 ਬੰਦੇ ਤੁਸੀਂ ਆਪਣੇ ਲੈ ਕੇ ਵਿੱਚ ਵੜ ਗਏ ਤੇ ਮੈਨੂੰ ਦੱਸੋ ਕੱਢ ਕੇ ਕਿਹਨੂੰ ਲਿਆਉਣਾ? ਤੇ ਤੁਸੀਂ ਬਾਹਰੋਂ ਹਰੀ ਝੰਡੀ ਦੇ ਦਿਓ ਵੀ ਚਲੋ ਤੁਸੀਂ ਲਿਆਂਦੀਆਂ ਜੇ ਤੁਹਾਡੇ ਰਾਹੀਂ ਕਿਤੇ ਆਈਆਂ, ਤੁਸੀਂ ਬਾਹਰੋਂ ਝੰਡੀ ਦੇ ਦਿਓ ਵੀ ਅਸੀਂ ਆਏ ਆ ਤੇ ਇਹਦੇ 'ਚ ਇੱਕ ਡਰਾਈਵਰ ਤੇ ਲੋਕਲ ਬਾਲੋ ਤੇ ਤੁਸੀਂ ਬੰਦੇ ਕੱਢੋ। ਜੇ 6 ਬੰਦੇ ਆਪਣੇ ਲੈ ਕੇ ਵਿੱਚ ਬਹਿ ਗਏ ਆ ਤਾਂ ਤੁਸੀਂ ਕੱਢ ਕੇ ਕਿਸੇ ਨੂੰ ਕੀ ਲਿਆਉਣਾ? ਸੋ ਇਹ ਜਿਹੜੀ ਸਟੰਟਬਾਜ਼ੀ ਇਹ ਚੋਂ ਬਾਹਰ ਆਉਣਾ ਚਾਹੀਦਾ। ਲੋਕਾਂ ਦੇ ਤੇ ਆਫਤ ਬਣੀ ਪਈ ਆ ਤੇ ਤੁਹਾਡੇ ਭਾਅ ਦੀ ਪਿਕਨਿਕ ਹੋਈ ਪਈ ਆ। ਸੋ ਇਹ ਫਿਰ ਕਈ ਵਾਰੀ ਜੇ ਕੋਈ ਕਹਿ ਦੇ ਵੀ ਪਿਕਨਿਕ ਮਨਾਉਣ ਜਾਂਦੇ ਨੇ ਤੇ ਫਿਰ ਗੁੱਸਾ ਲੱਗਣਾ, ਪਰ ਇਹੋ ਜਿਹੇ ਲੋਕ ਹੀ ਨੇ ਚੰਦ ਜਿਹੜੇ ਵਿੱਚੋਂ ਇਹਦੇ ਚੋਂ ਸ਼ਾਇਦ ਦੁੱਖ ਚੋਂ ਮਜ਼ੇ ਭਾਲਦੇ ਨੇ ਵਿੱਚੋਂ ਚੋਂ ਵੀ ਚਲੋ ਆਏ ਆ, ਚਾਰ ਆਲੇ ਦੁਆਲੇ ਮੀਡੀਆ ਕੈਮਰਾ ਬੈਠਾ, ਵੀ ਉਹ ਤੇ ਚੱਲੇ ਜਾਣਾ ਨਾ ਵੀ।
ਰੋਟੀ ਪਾਣੀ ਮਿਲ ਹੀ ਜਾਣਾ,
ਸੋ ਇਹਨਾਂ ਚੀਜ਼ਾਂ ਤੇ ਮੈਨੂੰ ਲੱਗਦਾ ਥੋੜ੍ਹਾ ਮੈਚੁਰ ਹੋਣ ਦੀ ਲੋੜ ਹੈ, ਜਿਹੜਾ ਬੰਦੇ ਦੀ ਜਿਹੜੀ ਡਿਊਟੀ ਆ। ਹੁਣ ਜੇ ਮੈਂ ਐਵੇਂ ਜਿੱਦ ਕਰਕੇ ਬਹਿ ਜਾ ਵੀ ਮੈਨੂੰ ਬੋਟ ਚਲਾਉਣੀ ਆਉਂਦੀ ਦਿਓ, ਤਾਂ ਮੈਂ ਤਾਂ ਇੱਥੇ ਆ ਕੇ ਖੰਭੇ 'ਚ ਮਾਰ ਪਊ। ਮੈਨੂੰ ਪਤਾ ਵੀ ਮੈਨੂੰ ਨਹੀਂ ਚਲਾਉਣੀ ਆਉਂਦੀ, ਤੇ ਜਿਹੜੇ ਚਲਾਉਂਦੇ ਨੇ ਭਾਈ ਉਹ ਚਲਾਉਣ, ਲੋਕਾਂ ਨਾਲ ਬੰਦੇ ਬਹਿਣ। ਜੇ ਮੈਂ ਬਾਹਰ ਬਹਿ ਕੇ ਕੋਈ ਸੇਵਾ ਕਰ ਸਕਦਾ, ਕੋਈ ਰਸਦ ਪਾਣੀ ਇਕੱਠੀ ਕਰ ਸਕਦਾ, ਦਵਾਈ ਦਾ ਪ੍ਰਬੰਧ ਕਰ ਸਕਦਾ, ਮੈਂ ਉਹ ਕਰਾਂ। ਐਵੇਂ ਹਰ ਥਾਂ ਤੇ ਅਸੀਂ ਵੀ ਜੇ ਜਿੱਥੇ ਚਾਰ ਕੈਮਰੇ ਗਏ ਉਧਰ ਹੀ ਸਾਰਿਆਂ ਨੇ ਧੁੱਸ ਦੇਈ ਜਾਣੀ ਆ, ਤੇ ਇਹ ਹਉਮੈ ਵਾਲੀ ਪੋਲਿਟਿਕਸ ਜਿਹੜੀ ਕੋਈ ਬਹੁਤਾ ਲੰਮਾ ਸਮਾਂ ਨਹੀਂ ਚੱਲਦੀ ਹੁੰਦੀ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। ਬਹੁਤ ਇੰਪੋਰਟੈਂਟ ਹੈ ਕਿ ਅਸੀਂ ਟੈਕਨੀਕੈਲਿਟੀਜ਼ ਨੂੰ ਸਮਝੀਏ। ਮੈਂ ਵਾਰ-ਵਾਰ ਇਹ ਗੱਲ ਕੱਲ੍ਹ ਤੋਂ ਅਸੀਂ ਕਰ ਰਹੇ ਹਾਂ ਕਿ dam safety, public safety, riparian ਕਾਨੂੰਨ ਹੈ, ਪੰਜਾਬੀ ਹਰ ਬੰਦਾ ਪੜ੍ਹੇ ਕਿ ਕੀ ਚੀਜ਼ਾਂ ਨੇ, ਸਾਡੇ ਹੱਕ ਕੀ ਹੈਗੇ ਆ। ਜੇ ਕਾਵੇਰੀ ਨਰਮਦਾ ਦਾ ਫੈਸਲਾ ਰਿਪੇਰੀਅਨ ਕਾਨੂੰਨ ਦੇ ਤਹਿਤ ਹੁੰਦਾ ਤਾਂ ਫਿਰ ਸਾਡੇ ਪਾਣੀਆਂ ਦੇ ਫੈਸਲੇ ਇਹ ਕਾਣੀ ਵੰਡ ਨਾਲ ਕਿਉਂ ਹੁੰਦੇ ਆ? ਔਰ ਜਦੋਂ ਹੜ੍ਹ ਆਉਂਦੇ ਆ ਫਿਰ ਉਦੋਂ ਬਰਾਬਰ ਤੇ ਨੁਕਸਾਨ ਕਿਉਂ ਨਹੀਂ ਝੱਲਿਆ ਜਾਂਦਾ? ਹਰਿਆਣਾ, ਰਾਜਸਥਾਨ ਤੇ ਦਿੱਲੀ ਨੂੰ ਇਸ ਨੁਕਸਾਨ ਦਾ ਬਰਾਬਰ ਦਾ ਹਿੱਸੇਦਾਰ ਕਿਉਂ ਨਹੀਂ ਬਣਾਇਆ ਜਾਂਦਾ, ਜੇ ਬਿਜਲੀ ਤੇ ਪਾਣੀ 'ਚ ਸਾਡੇ ਨਾਲੋਂ ਵੱਧ ਉਹ ਹਿੱਸੇਦਾਰੀ ਲੈ ਜਾਂਦੇ ਆ? ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ Simranjot ਸਿੰਘ ਮੱਕੜ, SMTV Ajnala.